ਕੀ ਕਰੀ ਜਾਨੀ ਆ ਮਾਂ?
ਵੇ ਮੈਂ ਤਾਂ ਕੀ ਕਰਨਾ ਸੀ ਨਾ, ਤੂੰ ਇੱਥੇ ਕੀ ਕਰਦਾ ਹੈਗਾ ਹੈ? ਮੈਂ ਤਾਂ ਤੈਨੂੰ ਉੱਥੇ ਛੱਡ ਕੇ ਆਈ ਸੀ।
ਉਹ ਜਿਹੜਾ ਕੰਮ ਆਪਾਂ ਕਰਨਾ ਸੀਗਾ ਉਹ ਆਪਣਾ ਹੋ ਗਿਆ, ਹੁਣ ਆਪਾਂ ਉੱਥੇ ਰਹਿ ਕੇ ਕੀ ਕਰਨਾ?
ਕਮਾਲ ਦੀ ਗੱਲ ਹੈ, ਕਿਹੜਾ ਕੰਮ ਹੋ ਗਿਆ, ਮੈਨੂੰ ਐਂ ਤਾਂ ਦੱਸ ਦੇ।
ਮਨਿੰਦਰ ਆਈ ਸੀ ਉੱਥੇ ਮਾਮੀ ਕੋਲੇ।
ਅੱਛਾ।
ਤੇ ਹੋਰ।
ਫਿਰ?
ਤੇ ਫੇਰ ਕੀ, ਜਦੋਂ ਆਈ ਉੱਥੇ ਮਾਮੀ ਤਾਂ ਵਾਹਵਾ ਲੜਨ ਲੁੜਨ ਲੱਗ ਗਈ ਉਹਨੂੰ, ਗਲ ਪੈ ਗਈ ਉਹਦੇ।
ਅੱਛਾ।
ਵਾਹਵਾ ਗਾਲਾਂ ਗੂਲਾਂ ਜਿਹੀਆਂ ਕੱਢੀਆਂ, ਹਾਂ, ਫਿਰ ਮੈਂ ਵੀ ਉਂਗਲਾਂ ਜਿਹੀਆਂ ਲਾਤੀਆਂ, ਨਾਲੇ ਮੈਂ ਲੜ ਪਿਆ। ਤੇ ਮਾਮੀ ਨੇ ਤਾਂ ਘਰੋਂ ਬਾਹਰ ਕੱਢਤੀ।
ਕੱਢਤੀ?
ਹੋਰ।
ਚਲ ਵਧੀਆ ਹੋ ਗਿਆ।
ਕਹਿੰਦੀ ਇੱਥੇ ਨਾ ਵੜੀਂ, ਕਹਿੰਦੀ ਹੁਣ ਇੱਥੇ ਕੀ ਲੈਣ ਆਈ ਹੈ ਕਹਿੰਦੀ।
ਵੇ ਹੁਣ ਉਹਨੂੰ ਪਤਾ ਲੱਗ ਗਿਆ ਹੋਣਾ ਨਾ ਵੀ ਮੇਰਾ ਪਿਓ ਮਰ ਗਿਆ, ਜ਼ਮੀਨ ਮੇਰੇ ਨਾਂ ਹੋ ਜੂਗੀ।
ਫਿਰ ਉਹੀ ਤਾਂ ਗੱਲ ਆ ਨਾ, ਤਾਂ ਹੀ ਆਈ ਆ। ਨਹੀਂ ਹੁਣ ਉਹਨੇ ਕੀ ਲੈਣ ਆਉਣਾ ਜਦੋਂ ਪਹਿਲਾਂ ਨਹੀਂ ਉਹਦੀ ਸਾਰ ਲੈਤੀ।
ਹਾਂ, ਉਹਨੂੰ ਪਤਾ ਹੀ ਲੱਗ ਗਿਆ ਹੋਣਾ ਸਾਰੀ ਗੱਲਾਂ ਦਾ। ਤੇ ਉਹ ਮੈਂ ਤੈਨੂੰ ਐਂ ਕਹਿੰਦੀ ਸੀਗੀ, ਐਂ ਤਾਂ ਪਤਾ ਕਰ ਲੈਂਦਾ ਵੀ ਉਹ ਰਹਿੰਦੀ ਕਿੱਥੇ ਹੈਗੀ।
ਮੈਂ ਸਾਰਾ ਪਤਾ ਕਰ ਲਿਆ, ਗੱਲਾਂ ਗੱਲਾਂ ਚ ਤੂੰ ਸਾਰਾ ਕੁਝ ਪੁੱਛ ਲਿਆ।
ਸੱਚੀ?
ਹਾਂ, ਮੈਂ ਕਿਹਾ ਊਂ ਕਿੱਥੇ ਰਹਿੰਦੀ ਆ ਹੁਣ ਤੂੰ ਦੱਸ ਤਾਂ ਦੇ, ਤੇ ਕਹਿੰਦੀ ਮੈਂ ਤਾਂ ਤੁੰਗ ਵਾਲੀ ਪਿੰਡ ਰਹਿੰਦੀ ਆ ਕਹਿੰਦੀ।
ਤੁੰਗ ਵਾਲੀ ਰਹਿੰਦੀ?
ਹਾਂ, ਉੱਥੋਂ ਦਾ ਮੇਰਾ ਯਾਰ ਦੋਸਤ ਆ, ਮੈਂ ਤਾਂ ਇਹ ਵੀ ਪਤਾ ਕਰ ਲਿਆ ਵੀ ਉਹਦਾ ਘਰ ਕਿੱਥੇ ਆ, ਸਾਰਾ ਕੁਝ ਮੈਨੂੰ ਪਤਾ ਲੱਗ ਗਿਆ।
ਲੈ, ਆਹ ਤਾਂ ਤੂੰ ਵਧੀਆ ਕੀਤਾ।
ਹੋਰ।
ਸਾਰਾ ਕੁਝ ਪਤਾ ਕਰ ਲਿਆ। ਮੈਂ ਤਾਂ ਤੈਨੂੰ ਐਂ ਕਹਿੰਦੀ ਹਾਂ, ਹੁਣ ਆਪਾਂ ਨੂੰ ਨਾ ਰੁਕਣਾ ਨਹੀਂ ਚਾਹੀਦਾ, ਫਟਾਫਟ ਆਪਾਂ ਆਪਦਾ ਕੰਮ ਕਰੀਏ ਜਿਹੜਾ ਕਰਨਾ।
ਗੱਲ ਤਾਂ ਸਹੀ ਆ ਮਾਂ ਤੇਰੀ, ਹਨਾ?
ਹਾਂ।
ਚੱਲੀਏ ਨਾ ਆਪਾਂ?
ਤੇ ਹੋਰ, ਆਪਾਂ ਜਾ ਕੇ ਜਿੱਥੇ ਬੈਠ ਕੇ ਕਰਨਾ ਗਾ।
ਚੱਲ ਫਿਰ ਆ ਜਾ।
ਹੈਂ?
ਚੱਲ।
ਚੱਲ ਆਪਾਂ ਜਾ ਕੇ ਸਾਰੀ ਗੱਲਬਾਤ ਕਰ ਲਾਂਗੇ।
ਹੋਰ।
ਨਾਲੇ ਫਿਰ ਜਦੋਂ ਪੁੱਛ ਲੈਂਦੇ ਵੀ ਕੀ ਕੁਛ ਭਾਲਦੀ ਆ ਉਹ।
ਹਾਂ, ਬਸ ਆ ਜਾ ਫਿਰ। ਹੋਰ ਕੱਪੜੇ ਕੁਪੜੇ ਤੇਰੇ ਠੀਕ ਆ? ਬਸ ਆ ਜਾ।
ਬਸ ਬਸ ਠੀਕ ਹੈ, ਰੱਖ ਕੇ ਬੈਠੀ ਸੀ।
ਠੀਕ ਆ।
ਚੱਲ।
ਹਾਂ ਭੈਣੇ, ਤੂੰ ਤਾਂ ਫਿਰ ਉਹੀ ਗੱਲ ਕਰਤੀ ਲੈ। ਤੈਨੂੰ ਸੱਦਿਆ ਕਾਹਦੇ ਵਾਸਤੇ ਸੀ? ਤੇ ਮੇਰੀ ਤਾਂ ਸੁਣ ਲੈ ਗੱਲ ਹੁਣ, ਮੇਰੀ ਤਾਂ ਗੱਲ ਸੁਣ ਲੈ। ਉਹ ਭੈਣੇ, ਤੂੰ ਤਾਂ ਮੇਰੇ ਤੇ ਗੁੱਸਾ ਹੋਈ ਜਾਂਦੀ ਹੈ ਭਲਾ ਦੀ। ਹੱਲ ਕਰਨਾ ਸੀ ਨਾ ਆਪਾਂ। ਤੈਨੂੰ ਇਸੇ ਖਾਤਰ ਹੀ ਸੱਦਿਆ ਸੀ ਵੀ ਤੂੰ ਆ ਕੇ ਕੋਈ ਗੱਲਬਾਤ ਕਰ ਇਹਨਾਂ ਦੇ ਨਾਲ, ਆਪਾਂ ਕੋਈ ਅੱਗੇ ਦਾ ਦੇਖ ਗਏ ਵੀ ਭਾਈ ਕਿਵੇਂ ਕੁਛ ਆ, ਐਂ ਤਾਂ ਨਹੀਂ ਜ਼ਿੰਦਗੀ ਨਿਕਲਦੀ। ਫਿਰ ਤੂੰ ਤਾਂ ਗੁੱਸੇ ਹੋ ਕੇ ਵਗ ਗਈ ਹੁਣ। ਫਿਰ ਤੂੰ ਐਡੀ ਕਿੱਡੀ ਕੁ ਗੱਲ ਸੀਗੀ ਵੀ ਹੁਣ ਉਹ ਜਦੋਂ ਹੁਣ ਫਿਰ ਉਹੀ ਗੱਲ ਵੀ ਹੈ ਹੀ ਇਹੋ ਜਿਹੀ ਇਹ। ਖਾਣ ਪੀਣ ਨੂੰ ਕੀ ਸੀ ਭਾਈ, ਮੈਂ ਤੈਨੂੰ ਉੱਥੇ ਜਾ ਕੇ ਹੋਟਲ ਤੋਂ ਰੋਟੀ ਖਵਾ ਲਿਆਉਂਦਾ, ਜਿਹੜੀ ਤੂੰ ਜਿਹੜੀ ਚੀਜ਼ ਖਾਣੀ ਸੀ ਉਹ ਮਿਲ ਜਾਂਦੀ ਤੈਨੂੰ। ਹਾਂ, ਨਾ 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 ਨਾ, ਇਹ ਗੱਲਾਂ ਤਾਂ ਛੱਡ ਹੁਣ ਭਾਈ, ਮੈਂ ਤਾਂ ਜਿਹੜੀ ਤੇਰੇ ਨਾਲ ਗੱਲ ਕਰਨੀ, ਤੂੰ ਤਾਂ ਉਸ ਗੱਲ ਤਾਂ ਕੀਤੀ ਨਹੀਂ ਤੂੰ। ਹਾਂ, ਫੇਰ ਕਦੋਂ ਆ ਜਾਏਂਗੀ ਹੁਣ? ਜਦੋਂ ਹੁਣ ਤਾਂ ਪੂਰੀ ਨਹੀਂ ਪਾ ਕੇ ਗਈ, ਫੇਰ ਕਦੋਂ ਆ ਜਾਏਂਗੀ? ਚੱਲ ਕਰ ਲਾ, ਕਿਰਨ ਨਾਲ ਗੱਲ ਕਰ ਲਾ, ਉਹ ਜੇ ਪੂਰੀ ਪਾ ਦੇਵੇ ਤਾਂ। ਉਹ ਤਾਂ ਮੌਜਾਂ ਨਾਲ ਪੇਕੇ ਜਾ ਕੇ ਬੈਠ ਗਈ, ਇੱਥੇ ਮੈਨੂੰ ਫਸਾ ਗਈ। ਗਈ 2 ਦਿਨ ਦਾ ਕਹਿ ਕੇ ਸੀ, ਪੰਜਵੇਂ ਛੇਵਾਂ ਦਿਨ ਹੋ ਗਿਆ, 6-7 ਦਿਨ ਹੋ ਗਏ ਲੈ। ਚੱਲ ਹਾਂ, ਚੱਲ ਚੰਗਾ ਭੈਣੇ, ਮੈਂ ਤੈਨੂੰ ਆਥਣੇ ਕਰਦਾ ਫੋਨ ਮਾੜਾ ਜਿਹਾ। ਹਾਂ, ਜ਼ਰੂਰੀ ਕੰਮ ਹੈ।
ਡੈਡੀ, ਆਹ ਲਓ ਚਾਹ।
ਕਿਹਦਾ ਫੋਨ ਆਇਆ ਸੀ?
ਭਾਈ ਫੋਨ ਤਾਂ ਮੈਨੂੰ 100 ਆਉਂਦੇ ਆ, ਮੈਂ ਕਿਹਦਾ ਕਿਹਦਾ ਦੱਸੂਗਾ ਤੈਨੂੰ?
ਨਹੀਂ, ਵੈਸੇ ਹੀ ਪੁੱਛਿਆ। ਡੈਡੀ, ਮੈਂ ਐਂ ਕਹਿ ਰਹੀ ਸੀ, ਲਾਡੀ ਨਾਲ ਕੋਈ ਗੱਲ ਹੋਈ? ਲਾਡੀ ਨੇ ਤੁਹਾਡੇ ਕੋਲ ਕੋਈ ਗੱਲ ਕੀਤੀ ਹੋਣੀ?
ਕਾਹਦੇ ਬਾਰੇ?
ਵੈਸੇ ਹੀ ਪੁੱਛਿਆ ਸੀਗਾ ਮੈਂ, ਕਈ ਵਾਰ ਗੱਲ ਕੀਤੀ ਹੋਣੀ।
ਨਹੀਂ, ਮੇਰੇ ਕੋਲ ਕੋਈ ਲਾਡੀ ਨੇ ਗੱਲ ਕੀਤੀ।
ਉਹ ਨਾ ਮੈਨੂੰ ਐਂ ਲੱਗਿਆ ਵੀ ਡੈਡੀ ਦਾ ਫੋਨ ਆਇਆ ਹੋਣਾ, ਮੈਂ ਤਾਂ ਪੁੱਛ ਰਹੀ ਸੀਗੀ।
ਤੇਰੇ ਡੈਡੀ ਦਾ?
ਹਾਂਜੀ।
ਕੀ ਗੱਲ ਕੀ ਹੈ? ਗੱਲ ਦੱਸ ਮੈਨੂੰ ਬਈ, ਜਿਹੜੀ ਗੱਲ ਕਰਨੀ ਹੈ ਭਾਈ ਤੂੰ।
ਨਹੀਂ ਡੈਡੀ, ਗੱਲ ਤਾਂ ਕੋਈ ਨਹੀਂ, ਮੈਂ ਤਾਂ ਵੈਸੇ ਹੀ ਪੁੱਛਿਆ ਸੀਗਾ। ਮੈਂ ਕਿਹਾ ਕਈ ਵਾਰੀ ਹਨਾ ਗੱਲ ਹੋਈ ਹੋਣੀ ਆ ਡੈਡੀ ਨਾਲ।
ਤਾਂ ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਦੇਖ ਭਾਈ, ਤੈਨੂੰ ਸਿੱਧੀ ਗੱਲ ਕਹਿਣਾ, ਜਿਹੜੀ ਤੁਹਾਡੀ ਆਪਸੀ ਗੱਲਬਾਤ ਆ ਦੋਵੇਂ ਜਣੇ, ਉਹ ਆਪਸ 'ਚ ਕਰਿਆ ਕਰੋ, ਠੀਕ ਹੈ ਨਾ? ਹੁਣ ਮੈਂ ਤਾਂ ਤੁਹਾਡੀਆਂ ਗੱਲਾਂ 'ਚੋਂ ਨਿਕਲ ਗਿਆ, ਮੈਨੂੰ ਵਿੱਚ ਕਿਸੇ ਗੱਲ ਦੇ ਵਿੱਚ ਪਾਉਣ ਦੀ ਲੋੜ ਨਹੀਂ। ਜੋ ਕੁਛ ਮਨ ਮਰਜ਼ੀਆਂ ਆਪਦੀਆਂ ਮਨ ਮਰਜ਼ੀਆਂ ਕਰੋ। ਉਧਰੋਂ ਤੂੰ ਕਰ ਲੈ ਮਨ ਮਰਜ਼ੀ, ਉਧਰੋਂ ਮੁੰਡਾ ਕਰ ਲੂ, ਉਧਰੋਂ ਤੇਰਾ ਪਿਓ ਕਰ ਲਵੇ ਭਾਈ।
ਆਹ ਘਰ ਜਿਹਾ ਲੱਗਦਾ।
ਚੱਲ ਰੋਕ ਲਾ, ਪੁੱਛ ਲੈਨੇ ਆ ਇੱਕ ਵਾਰੀ।
ਲੈਂਦੇ ਆ ਨਾ।
ਹੋਰ ਉੱਥੇ ਲਾ ਲਾ ਸਾਈਡ ਜੀ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਕੌਣ ਜੀ?
ਕਟਾਰ ਸਿੰਘ ਵਾਲੇ ਤੋਂ ਆਏ ਆ ਬਈ ਅਸੀਂ।
ਕਿਹਨੂੰ ਮਿਲਣਾ ਜੀ?
ਮਨਿੰਦਰ ਇੱਥੇ ਰਹਿੰਦੀ ਹੈ ਜੀ?
ਮਨਿੰਦਰ? ਇੱਕ ਮਿੰਟ ਖੜੋ, ਮੈਂ ਆਉਣਾ ਮੈਂ।
ਇਹਨੂੰ ਕੀ ਹੋ ਗਿਆ?
ਕੀ ਪਤਾ, ਘਰ ਤਾਂ ਇਹੀ ਹੈ ਕਿ ਹੋਰ ਆ ਕੋਈ?
ਘਰ ਤਾਂ ਆਹੀ, ਮੈਨੂੰ ਤਾਂ ਲੱਗਦਾ ਆਹੀ ਆ।
ਕੰਮੋ ਧੀਏ, ਉਹ ਗੇਟ ਤੇ ਕੋਈ ਆਇਆ ਖੜਾ ਹੈਗਾ।
ਫਿਰ ਬਾਪੂ ਤੁਸੀਂ ਪੁੱਛ ਲੈਂਦੇ ਕੌਣ ਆ?
ਕਟਾਰ ਸਿੰਘ ਵਾਲੇ ਤੋਂ ਆਏ ਆ, ਮਨਿੰਦਰ ਦਾ ਨਾਂ ਲੈਂਦੇ ਆ।
ਮਨਿੰਦਰ ਦਾ? ਮਿਲਾ ਦਿਓ ਫਿਰ, ਕੋਈ ਰਿਸ਼ਤੇਦਾਰ ਹੋਣਾ, ਮੈਂ ਕਹਿ ਦਿੰਨੀ ਆ ਕਿ ਮਨਿੰਦਰ ਨੂੰ।
ਕਿਉਂ, ਕਾਹਦੇ ਵਾਸਤੇ ਮਿਲਾ ਦਈਏ? ਤੈਨੂੰ ਮੈਂ ਕਿਹਾ ਕੀ ਸੀਗਾ ਵੀ ਤੁਸੀਂ ਪਛਤਾਓਗੇ। ਹੁਣ ਪਹਿਲਾਂ ਅੱਜ ਕੋਈ ਆਇਆ, ਕੱਲ ਨੂੰ ਕੋਈ ਹੋਰ ਆਊਗਾ, ਨਾਲ ਮੁੰਡਾ ਨੌਜਵਾਨ।
ਤੇ ਬਾਪੂ ਜੀ ਫੇਰ ਕੀ ਹੋ ਗਿਆ ਜੇ ਮੁੰਡਾ ਗਾ ਨੌਜਵਾਨ, ਕੋਈ ਰਿਸ਼ਤੇਦਾਰ ਵੀ ਹੋ ਸਕਦਾ। ਇਹਦਾ ਮਤਲਬ ਇਹ ਤਾਂ ਨਹੀਂ ਕੋਈ ਵੀ ਉਹਦਾ ਪਿੱਛਾ ਕਰਦਾ ਫਿਰਦਾ ਗਾ।
ਸਾਰਾ ਕੁਝ ਤੈਨੂੰ ਪਹਿਲਾਂ ਹੀ ਪਤਾ ਲੱਗਾ ਵੀ ਰਿਸ਼ਤੇਦਾਰ ਕੀ ਪਤਾ ਕੌਣ ਹੋ ਸਕਦਾ, ਕਿੰਨਾ ਕੁਛ ਉਹ ਕਰਕੇ ਆਈ ਹੈ ਪਿੱਛੇ। ਆਪਣੀ ਬੇਇੱਜ਼ਤੀ ਆਪਣੀ ਹੋ ਜੇ, ਪਿੰਡ 'ਚ ਮਾੜੀ ਭਿਣਕ ਲੱਗੀ।
ਨਾ ਬਾਪੂ, ਜਦੋਂ ਸੱਥ 'ਚ ਜਾ ਕੇ ਬਹਿਣਾ, ਉਹ ਤਾਂ 100 ਆਉਂਦਾ ਜਾਂਦਾ, ਉਦੋਂ ਨਹੀਂ ਤੁਹਾਡੀ ਬੇਇੱਜ਼ਤੀ ਹੁੰਦੀ।
ਸੱਥ 'ਚ ਆਉਂਦਾ, ਉਹ ਗਲੀ 'ਚ ਜਾਂਦਾ ਹੈਗਾ, ਕੋਈ ਆਪਣੇ ਘਰੇ ਨਹੀਂ ਆਉਂਦਾ ਉਹ।
ਨਾ ਬਾਪੂ, ਉਹ ਇੰਨੀ ਵੀ ਬੇਇੱਜ਼ਤੀ ਨਹੀਂ ਹੈਗੀ ਕਿ ਉਹਦੇ ਪਿੱਛੇ ਕੋਈ ਆਊਗਾ। ਨਾ ਤੁਸੀਂ ਪੁੱਛ ਤਾਂ ਸਕਦੇ ਹੋ ਵੀ ਕੌਣ ਆ ਕੌਣ ਨਹੀਂ।
ਤੈਨੂੰ ਦੱਸ ਤਾਂ ਦਿੱਤਾ, ਮਨਿੰਦਰ ਦਾ ਪੁੱਛਦੇ, ਤੈਨੂੰ ਪਿੰਡ ਦੱਸਤਾ, ਤੂੰ ਜਾ ਕੇ ਪੁੱਛ ਲੈ ਫਿਰ।
ਤੇ ਫਿਰ ਮਿਲਾ ਦਿੰਦੇ, ਤੁਹਾਨੂੰ ਆਪੇ ਪਤਾ ਲੱਗ ਜਾਂਦਾ। ਮੈਂ ਪੁੱਛਦੀ ਆ ਜਾ ਕੇ।
ਤੂੰ ਮਿਲਾ ਦੇ ਜਾ ਕੇ।
ਹਾਂਜੀ, ਕੌਣ ਜੀ? ਹਾਂਜੀ, ਕੌਣ ਜੀ?
ਕਟਾਰ ਸਿੰਘ ਵਾਲੇ ਤੋਂ ਆਏ ਜੀ ਅਸੀਂ।
ਕਟਾਰ ਸਿੰਘ ਵਾਲੇ ਤੋਂ? ਹਾਂਜੀ, ਦੱਸੋ।
ਮਨਿੰਦਰ ਇੱਥੇ ਰਹਿੰਦੀ ਹੈ?
ਹਾਂਜੀ, ਇੱਥੇ ਹੀ ਰਹਿੰਦੀ ਹੈ। ਤੁਸੀਂ ਕੌਣ ਜੀ?
ਮੈਂ ਮਨਿੰਦਰ ਦੀ ਭੂਆ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ, ਠੀਕ ਹੋ ਜੀ?
ਹਾਂ, ਠੀਕ ਹੈ ਜੀ, ਵਧੀਆ।
ਇੱਥੇ ਕੀ ਖੜੇ ਹੋ? ਆਜੋ ਲੰਘਿਓ, ਆਜੋ ਆਜੋ।
ਚੱਲ।
ਜੇ ਤੁਸੀਂ ਮਨਿੰਦਰ ਦੇ ਭੂਆ ਜੀ ਹੋ ਤਾਂ ਫਿਰ ਮੇਰੇ ਵੀ ਭੂਆ ਜੀ ਲੱਗੇ ਹਨਾ। ਅਸੀਂ ਤਾਂ ਭੂਆ ਜੀ ਭੈਣਾਂ ਵਾਂਗੂ ਰਹਿੰਦੀਆਂ। ਪਹਿਲਾਂ ਮੈਨੂੰ ਤੁਸੀਂ ਇਹ ਦੱਸੋ, ਕੀ ਪੀਓਗੇ?
ਨਹੀਂ ਨਹੀਂ, ਅਸੀਂ ਕੁਝ ਨਹੀਂ ਖਾਣਾ ਪੀਣਾ, ਬਸ ਤੁਸੀਂ ਮਨਿੰਦਰ ਨੂੰ ਮਿਲਾ ਦਿਓ।
ਹਾਂਜੀ, ਮਨਿੰਦਰ ਨੂੰ ਤਾਂ ਮੈਂ ਮਿਲਾ ਦਿੰਨੀ ਆ। ਚਲੋ ਫਿਰ ਓਨੇ ਟਾਈਮ ਮੈਂ ਚਾਹ ਪਾਣੀ ਬਣਾ ਲੂੰ। ਤੁਸੀਂ ਮਨਿੰਦਰ ਦੀ ਤਾਂ ਭੋਰਾ ਫਿਕਰ ਨਹੀਂ ਕਰਨੀ, ਮੇਰੀ ਤਾਂ ਨਾ ਭੈਣ ਬਣ ਗਈ ਉਹ। ਸਾਡਾ ਤਾਂ ਨਾ ਇੰਨਾ ਵਧੀਆ ਦਿਨ ਲੰਘਦਾ ਦੋਨਾਂ ਜਾਣੀਆਂ ਦਾ, ਰਲ ਮਿਲ ਕੇ ਕੰਮ ਕਰੀ ਜਾਂਦੀਆਂ। ਇੱਕ ਗੱਲ ਹੈਗੀ ਆ, ਵਕਤਾਂ ਦੀ ਮਾਰੀ ਸੀ ਵਿਚਾਰੀ। ਉਹ ਤਾਂ ਕੁੜੀ ਵੀ ਸਕੂਲ ਪੜਨ ਲੱਗ ਗਈ, 12-13 ਸਾਲ ਦੀ ਹੋ ਗਈ। ਕੁੜੀ ਇੰਨੀ ਸਿਆਣੀ ਆ ਨਾ ਮਨਿੰਦਰ ਦੀ, ਜਮਾਂ ਮਨਿੰਦਰ ਵਰਗੀ ਹੈਗੀ। ਮਨਿੰਦਰ ਨੇ ਉਹਨੂੰ ਇੰਨੀਆਂ ਚੰਗੀਆਂ ਗੱਲਾਂ ਸਿਖਾਈਆਂ ਨੇ, ਭੋਰਾ ਲੱਗਦਾ ਹੀ ਨਹੀਂ ਹੈਗਾਗਾ ਵੀ ਪਿਓ ਵਾਰੀ ਹੈਗੀ, ਵੀ ਐਂ ਪਲ ਗਈ ਕੁੜੀ ਹਨਾ। ਮਨਿੰਦਰ ਨੇ ਨਾ ਇੰਨੀ ਦੇਖਭਾਲ ਕੀਤੀ ਆ, ਮੈਂ ਕਹਿੰਦੀ ਆ ਕੋਈ ਪਿਓ ਵੀ ਨਹੀਂ ਕਰ ਸਕਦਾ।
ਚੱਲ ਕੋਈ ਨਹੀਂ। ਤੁਸੀਂ
ਚਲੋ ਫਿਰ ਮੈਂ ਚਾਹ ਚੂ ਬਣਾਉਣੀ ਆ, ਮੈਂ ਮਨਿੰਦਰ ਨੂੰ ਭੇਜਦੀ ਆ, ਤੁਸੀਂ ਗੱਲਾਂ ਬਾਤਾਂ ਕਰ ਲਿਓ।
ਹਾਂ, ਭੇਜ ਦੋ।
ਹਾਂ, ਮਨਿੰਦਰ।
ਵੇਖ ਲੈ ਵੀ ਕਿੰਨੀਆਂ ਗੱਲਾਂ ਜਿਹੀਆਂ ਮਾਰਦੀ ਹੈ ਨਾ।
ਹੂੰ। ਹੋਰ ਤੇ ਉਹ ਵਾਰੀ ਹੈ ਵਿਚਾਰੀ।
ਪਿਓ ਵਾਰੀ ਅਗਲਾ ਨਾ, ਆਪਾਂ ਕੀ ਲੈਣਾ ਗਾ, ਕੁਛ ਮਰਜ਼ੀ ਹੋਵੇ, ਆਪਾਂ ਤਾਂ ਆਪਦੇ ਕੰਮ ਤੱਕ ਆਏ।
ਹੂੰ। ਆਪਾਂ ਨੂੰ ਕੀ ਆ, ਆਪਾਂ ਨੂੰ ਤਾਂ ਕੰਮ ਤੱਕ ਮਤਲਬ ਆ।
ਹੂੰ ਹੂੰ ਲੈ ਉਹ ਆ ਗਈ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ। ਹਾਂ ਠੀਕ ਹੈ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਭੂਆ ਤੁਸੀਂ?
ਹਾਂ, ਉਰੇ ਆ ਪੁੱਤ, ਇੱਥੇ ਬੈਠ ਮੇਰੇ ਕੋਲੇ।
ਬਹਿ ਜਾਓ, ਬਹਿ ਜਾਓ, ਇੱਥੇ ਬਹਿ ਜਾਓ।
ਦੇਖ ਲੈ ਹੈਂ, ਕਿੰਨਾ ਚਿਰ ਹੋ ਗਿਆ ਤੈਨੂੰ ਦੇਖਿਆ ਨੂੰ ਹੈ। ਮੇਰਾ ਤਾਂ ਬਾਹਲਾ ਜੀ ਕਰੀ ਜਾਂਦਾ ਸੀ ਤੈਨੂੰ ਮਿਲਣ ਨੂੰ।
ਉਧਰ ਹੀ ਪਈ ਸੀ ਮੰਮੀ ਤਾਂ ਭੈਣੇ, ਮੈਂ ਲੈ ਕੇ ਆਇਆ, ਮੈਂ ਕਿਹਾ ਚੱਲ ਆਇਆ ਚੱਲੀਏ।
ਤੇ ਭੂਆ ਜੀ, ਤੁਹਾਨੂੰ ਇੰਨੇ ਟਾਈਮ ਬਾਅਦ ਮੇਰੀ ਯਾਦ ਆਈ ਤੇ ਤੁਸੀਂ ਪਹਿਲਾਂ ਹੀ ਆ ਜਾਂਦੇ ਮੇਰੇ ਕੋਲ ਮੈਨੂੰ ਮਿਲਣ।
ਲੈ ਪੁੱਤ, ਪਹਿਲਾਂ ਜੇ ਸਾਡੇ ਕੋਲ ਐਡਰੈਸ ਹੁੰਦਾ ਫੇਰ ਹੀ ਆਉਂਦੇ, ਸਾਨੂੰ ਤਾਂ ਹੁਣ ਹੀ ਪਤਾ ਲੱਗਿਆ ਵੀ ਤੂੰ ਇੱਥੇ ਰਹਿੰਦੀ ਹੈਗੀ, ਅਸੀਂ ਤਾਂ ਭੱਜੇ ਆਏ ਆ। ਉਹ ਵੀ ਮੈਨੂੰ ਮੁੰਡੇ ਨੇ ਦੱਸਿਆ।
ਉਦੋਂ ਤੂੰ ਨਹੀਂ ਦੱਸਿਆ ਸੀ ਭੈਣੇ, ਮੈਂ ਦੱਸਿਆ ਜਾ ਕੇ ਮੰਮੀ ਨੂੰ, ਹੋਰ ਤਾਂ ਪਤਾ ਲੱਗਿਆ ਸਾਨੂੰ ਤਾਂ।
ਅੱਛਾ ਹਾਂ, ਚੱਲ ਭੂਆ ਵਧੀਆ ਹੋ ਗਿਆ ਤੂੰ ਮੈਨੂੰ ਮਿਲਣ ਲੱਗ ਗਈ। ਸੱਚੀ ਮੈਨੂੰ ਸਾਰਿਆਂ ਦੀ ਬਾਹਲੀ ਯਾਦ ਆਉਂਦੀ ਹੁੰਦੀ ਸੀ, ਤੈਨੂੰ ਤਾਂ ਮੈਂ ਬਾਹਲਾ ਯਾਦ ਕਰਦੀ ਸੀ। ਛੁੱਟੀਆਂ 'ਚ ਕਿੰਨਾ ਟਾਈਮ ਤੇਰੇ ਕੋਲ ਲਾ ਕੇ ਆਉਂਦੀ ਸੀ।
ਲੈ ਪੁੱਤ, ਯਾਦ ਤਾਂ ਪੁੱਤ ਮੈਨੂੰ ਵੀ ਤੇਰੀ ਬਥੇਰਾ ਆਉਂਦੀ ਸੀਗੀ ਹੈ, ਕਿੰਨਾ ਕਿੰਨਾ ਚਿਰ ਤੂੰ ਮੇਰੇ ਕੋਲੇ ਰਹਿ ਕੇ ਆਉਂਦੀ, ਦੇਖ ਲੈ ਕਿੰਨਾ ਮੇਰਾ ਮੋਹ ਕਰਦੀ ਹੁੰਦੀ ਸੀਗੀ ਹੈ। ਮੈਨੂੰ ਵੀ ਐ ਆਉਂਦਾ ਸੀਗਾ ਵੀ ਚੰਦਰੀ ਨੇ ਕਿਉਂ ਆਹ ਕਦਮ ਚੱਕਿਆ ਹੈ, ਤਾਂ ਸਾਰਿਆਂ ਨਾਲ ਟੁੱਟ ਕੇ ਬੈਠ ਗਈ ਹੈਗੀ ਹੈ। ਚੱਲ ਜਿਹੜੀ ਗਲਤੀ ਹੋ ਗਈ ਹੋ ਗਈ ਪੁੱਤ ਹਨਾ, ਚਲ ਕੋਈ ਗੱਲ ਨਹੀਂ।
ਬਸ
ਮੈਂ ਤਾਂ ਐਂ ਮਨ ਜਾ ਉੱਠਿਆ ਮੇਰਾ ਵੀ ਮੈਂ ਮਿਲ ਕੇ ਆਵਾਂ। ਇੱਕ ਤੈਨੂੰ ਪਤਾ ਤੇਰੇ ਪਿਓ ਦਾ ਹੈਂ, ਜਦੋਂ ਤੇਰਾ ਪਿਓ ਮੁੱਕਿਆ ਹੁੰਦਾ ਮਨ ਮੇਰਾ ਵੀ ਉਹ ਹੋ ਜਾਂਦਾਗਾ।
ਭੂਆ ਜੀ, ਸਾਰਾ ਕੁਝ ਮੇਰੇ ਕਰਕੇ ਹੀ ਹੋਇਆ, ਮੇਰੀਆਂ ਹੀ ਗਲਤੀਆਂ ਨੇ ਜਿਹੜੀਆਂ ਮੇਰੇ ਅੱਗੇ ਆਈ ਜਾਂਦੀਆਂ ਨੇ। ਨਾਲ ਤਾਂ ਪਿਓ ਤੋਂ ਦੂਰ ਹੋ ਗਈ, ਨਾ ਹੁਣ ਮਾਂ ਵਰਤਦੀ ਆ। ਮੈਂ ਜਾ ਕੇ ਵੀ ਆਈ ਸੀ ਮਾਂ ਕੋਲ।
ਹਾਂ।
ਪਰ ਕਹਿੰਦੀ ਮੈਂ ਨਹੀਂ ਵਰਤਣਾ ਤੇਰੇ ਨਾਲ। ਮੈਨੂੰ ਆਏ ਸੀਗਾ ਹੁਣ ਕੱਲੀ ਰਹਿ ਗਈ ਹੈ, ਚਲ ਮੈਂ ਸੰਭਾਲ ਲੂੰਗੀ ਉਹਨੂੰ।
ਨਾ ਪੁੱਤ, ਕੱਲੀ ਤਾਂ ਕਿਉਂ ਹੈਗੀ? ਅਸੀਂ ਵੀ ਹੈਗੇ ਸਾਂਭਣ ਵਾਲੇ, ਅਸੀਂ ਉਹਨੂੰ ਸਾਂਭਦੇ ਹੈਗੇ। ਅੱਜ ਨਵੀਨ ਜਾਂਦਾ ਹੈਗਾ ਉੱਥੇ ਹੈ, ਇਹੀ ਦਵਾਈ ਬੂਟੀ ਕਰਦਾ ਉਹਦੇ ਵੀ, ਬਾਕੀ ਸਾਂਭ ਸੰਭਾਲ ਜਿਹੜੀ ਪੈਲੀ ਪੱਠੇ ਦੀ ਜੋ ਕਰਨੀ ਉਹ ਵੀ ਇਹੀ ਕਰਦਾਗਾ।
ਆਪੇ ਹੀ ਕਰਦੇ ਆ ਭੈਣੇ ਦੇਖਭਾਲ ਉਹਦੀ ਸਾਰੀ।
ਚੱਲ ਵਧੀਆ।
ਹਾਂ।
ਹਾਂ।
ਨਵੀਨ, ਮੈਂ ਤਾਂ ਤੈਨੂੰ ਆਈ ਕਹਿਨੀ ਆ, ਤੈਨੂੰ ਪਤਾ ਹੀ ਸੀ ਉਹਦੀ ਮੰਮੀ ਕਿੰਨਾ ਗੁੱਸਾ ਕਰੀ ਜਾਂਦੀ ਸੀ ਨਾ ਮੇਰੇ ਤੇ, ਤੇ ਤੂੰ ਵੀਰ ਬਣ ਕੇ ਹਨਾ ਮੰਮੀ ਦੀ ਪੂਰੇ ਪੂਰਾ ਧਿਆਨ ਰੱਖਣਾ, ਪੂਰੀ ਦੇਖਭਾਲ ਕਰਨੀ ਹੈ ਮੰਮੀ ਦੀ।
ਹੋਰ। ਹੋਰ ਭੈਣੇ ਤੂੰ ਜਮਾ ਨਾ ਟੈਨਸ਼ਨ ਲੈ, ਮਾਮੀ ਜਮਾ ਓਕੇ ਆ। ਮੈਂ ਜਾ ਆਉਣਾ, ਮੈਂ ਥੋੜੇ ਦਿਨ ਬਾਅਦ ਹੀ ਜਾ ਜਾਣਾ ਹੁਣ।
ਤੂੰ ਫਿਕਰ ਨਾ ਕਰ ਇਸ ਗੱਲ ਦੀ। ਅਸੀਂ ਹੈਗੇ ਹਾਂ, ਅਸੀਂ ਉਹਨੂੰ ਸਾਂਭਦੇ ਹਾਂ, ਕੋਈ ਗੱਲ ਨਹੀਂ। ਨਾਲੇ ਅਸੀਂ ਤਾਂ ਤੈਨੂੰ ਐਂ ਕਹਿਣ ਆਏ ਸੀਗੇ ਦੇਖਣ ਵੀ ਆ ਤੇਰਾ ਪਿਓ ਮੁੱਕ ਗਿਆ ਹੁਣ, ਦੇਖਣਾ ਜਿਹੜੀ ਜ਼ਮੀਨ ਸੀ ਉਹ ਤਾਂ ਅੱਧੀ ਜ਼ਮੀਨ ਤੇਰੇ ਨਾਂ ਚੜ ਗਈ।
ਅੱਧੀ ਮਾਮੀ ਦੇ ਨਾਲ ਚੜ ਗਈ।
ਮੈਨੂੰ ਤਾਂ ਭੂਆ ਜੀ ਪਤਾ ਨਹੀਂ ਇਸ ਗੱਲ ਦਾ ਵੀ ਜ਼ਮੀਨ ਦਾ ਵੀ ਕੋਈ।
ਨਾ ਪੁੱਤ, ਇਹ ਤਾਂ ਹੁਣ ਸਾਰਿਆਂ ਨੂੰ ਪਤਾ ਹੁੰਦਾ, ਜਦੋਂ ਪਿਓ ਨੂੰ ਕੁਛ ਹੋ ਜਾਏ ਜਿੰਨੇ ਧੀਆਂ ਪੁੱਤ ਹੁੰਦੇ ਉਹਨਾਂ ਨਾਲ ਜ਼ਮੀਨ ਚੜ੍ਹਦੀ ਹੈ, ਬਾਕੀ ਉਹਦਾ ਟੱਬਰ ਨਾਲ ਹੁੰਦੀ ਹੈਗੀ। ਮੈਂ ਤਾਂ ਤੈਨੂੰ ਇਹ ਸਮਝਾਉਣੀ ਹੈਗੀ ਦੇਖ ਵੀ ਹੁਣ ਤਾਂ ਕਰਨੀ ਤਾਂ ਤੂੰ ਆਪਦੀ ਮਰਜ਼ੀ ਹੈ ਹਨਾ, ਵੀ ਜਿਵੇਂ ਤੈਨੂੰ ਚੰਗਾ ਲੱਗਦਾਗਾ ਉਹ ਉਵੇਂ ਕਰ ਲਈ। ਵੀ ਮੈਂ ਤਾਂ ਤੈਨੂੰ ਇਹ ਗੱਲ ਕਹਿਨੀ ਆ ਵੀ ਜਿਹਨੂੰ ਤੈਨੂੰ ਐ ਜੇ ਲੱਗਦਾ ਵੀ ਜਿਹੜਾ ਤੇਰਾ ਵਧੀਆਗਾ ਹੈ, ਤੂੰ ਉਹਦੇ ਨਾਲ ਜ਼ਮੀਨ ਕਰਾ ਦੇ। ਮੈਂ ਤੈਨੂੰ ਇਹ ਨਹੀਂ ਕਹਿੰਦੀ ਤੂੰ ਕਿਸੇ ਹੋਰ ਨਾਲ ਕਰਾ ਜਾਂ ਕਿਵੇਂ। ਦੇਖ ਤੂੰ ਕੀ ਕਰਨੀ ਹੈ ਜ਼ਮੀਨ ਹਨਾ, ਤੇਰੇ ਕੋਲ ਤਾਂ ਠੀਕ ਆ, ਵਧੀਆ ਆਪਦਾ ਗੁਜ਼ਾਰਾ ਕਰੀ ਜਾਨੀ ਆ ਤੂੰ ਹੈ, ਤੇਰੀ ਮਾਂ ਦੀ ਰੋਟੀ ਬਣੀ ਰਹੂਗੀ।
ਨਾ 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 ਭੂਆ ਜੀ, ਮੈਂ ਤਾਂ ਜ਼ਮੀਨ ਕਰਨੀ ਵੀ ਕੀ ਹੈ, ਨਾਲ ਮੈਨੂੰ ਤਾਂ ਜ਼ਮੀਨ ਦਾ ਅੱਜ ਤੱਕ ਲਾਲਚ ਨਹੀਂ ਹੋਇਆ। ਮੈਂ ਤਾਂ ਆਪਦੀ ਕੁੜੀ ਵੀ ਪੜ੍ਹਾ ਲਿਖਾ ਕੇ 12 13 ਸਾਲਾਂ ਦੀ ਕਰ ਲਈ ਆ ਤੇ ਮੈਨੂੰ ਹੁਣ ਤੱਕ ਨਹੀਂ ਕਦੇ ਜ਼ਮੀਨਾਂ ਦੀ ਲੋੜ ਪਈ ਤੇ ਹੁਣ ਵੀ ਅੱਗੇ ਜ਼ਮੀਨ ਦੀ ਕੀ ਲੋੜ ਆ? ਮੈਨੂੰ ਤਾਂ ਲਾਲਚ ਹੈਗਾ ਹੀ ਨਹੀਂਗਾ। ਮੈਂ ਤਾਂ ਸਗੋਂ ਮੈਂ ਤਾਂ ਐਂ ਕਹਿੰਦੀ ਮੈਂ ਤੇਰੀ ਮਾਂ ਦੇ ਨਾਮ ਹੀ ਕਰਾ ਦੂੰਗੀ, ਪਰ ਗੱਲ ਤਾਂ ਇਹ ਹੈ ਨਾ ਵੀ ਮਾਂ ਤਾਂ ਮੇਰੇ ਨਾਲ ਕੋਈ ਮਾੜਾ ਮੋਟਾ ਬੋਲੇ ਨਾ।
ਦੇਖ ਉਹ ਤਾਂ ਤੇਰੇ ਨਾਲ ਹੁਣ ਗੁੱਸੇ ਆ, ਹੌਲੀ ਹੌਲੀ ਗੁੱਸਾ ਢੈਲਾ ਹੋ ਜਾਊਗਾ, ਕੋਈ ਨਹੀਂ। ਜਿਵੇਂ ਤੂੰ ਮਿਲਣ ਵਰਤਣ ਲੱਗ ਗਈ ਜਾਂ ਸਾਡੇ ਕੋਲੇ ਆਏ ਜਾਏਗੀ, ਆਪੇ ਉਹਦਾ ਮੂੰਹ ਦੁਬਾਰੇ ਤੇਰੇ ਚ ਪੈ ਜਾਊਗਾ। ਕੇਰਾਂ ਤਾਂ ਇੱਕ ਵਾਰੀ ਫਿਰ ਮਾਂ ਪਿਓ ਨੂੰ ਗੁੱਸਾ ਆਉਂਦਾ ਹੀ ਹੈਗਾ ਜੋ ਧੀ ਪੁੱਤ ਕੋਈ ਐਡਾ ਕਦਮ ਚੱਕ ਲੇ ਹੈ। ਬਾਕੀ ਇਹ ਨਵੀਨ ਸਾਂਭਦਾ, ਸਾਰੀ ਦਿਹਾੜੀ ਇਹੀ ਹੁੰਦਾ ਉਹਦੇ ਕੋਲੇ।
ਹੋਰ ਭੈਣੇ ਪਤਾ ਹੀ ਆ ਬਾਕੀ ਤੈਨੂੰ।
ਮੈਂ ਤੈਨੂੰ ਐਂ ਕਹਿੰਨੀ ਆ ਵੀ ਜੇ ਤੇਰਾ ਮਨ ਹੈਗਾ ਹਨਾ ਵੀ ਅਸੀਂ ਤਾਂ ਚੱਲ ਕੀ ਕਰਨੀ, ਮੇਰੇ ਕੋਲ ਤਾਂ ਜਿਹੜਾ ਕੁਛ ਹੈਗਾ ਠੀਕ ਹੈ, ਵੀ ਨਵੀਨ ਨੇ ਉੱਥੇ ਰਹਿੰਦਾ ਗਾ, ਉਹ ਤੂੰ ਦੇਖ ਲੈ ਜਿਵੇਂ ਤੈਨੂੰ ਚੰਗਾ ਲੱਗਦਾ ਗਾ, ਇਹੀ ਸਾਂਭਦਾ ਤੇਰੀ ਮਾਂ ਨੂੰ।
ਨਾ ਨਾ ਕੋਈ ਗੱਲ ਨਹੀਂ ਭੂਆ ਜੀ, ਕੀ ਦੋ ਟੁਕੜਿਆਂ ਦੀ ਗੱਲ ਆ ਹੈ, ਤੇ ਜੇ ਇਹ ਮੇਰੀ ਮਾਂ ਨੂੰ ਸਾਂਭਦਾ ਤੇ ਇਹ ਰੱਖ ਲਈ, ਮੈਨੂੰ ਤਾਂ ਤਾਂ ਵੀ ਕੋਈ ਦਿੱਕਤ ਨਹੀਂ ਹੈ। ਬਸ ਮੈਨੂੰ ਤਾਂ ਆਇਆ ਵੀ ਬਸ ਬੁਢਾਪੇ 'ਚ ਮੇਰੀ ਮਾਂ ਨਾ ਰੁਲੇ, ਜੇ ਤੂੰ ਮੇਰੀ
ਨਾ ਨਾ
ਲੈ
ਮਾਂ ਨੂੰ ਸਾਂਭ ਲੇਗਾ।
ਭੈਣੇ ਲੈ,
ਆਏਂ ਤੇਰੀ ਮਾਂ ਕਿਵੇਂ ਰੁਲੂਗੀ ਜਦੋਂ ਮੈਂ ਬੈਠੀ ਆ।
ਸਾਡੀ ਕਿਹੜਾ ਕੋਈ ਲੱਗਦੀ ਨੀ, ਸਾਡੀ ਵੀ ਲੱਗਦੀ ਹੈ ਭੈਣੇ, ਮਾਮੀ ਲੱਗਦੀ ਹੈ ਮੇਰੀ ਵੀ, ਮੈਂ ਅਸੀਂ ਕਿਵੇਂ ਰੋਲਣ ਦੇ ਦਾਂਗੇ।
ਹਾਂ।
ਨਾਲੇ ਅਸੀਂ ਤਾਂ ਭਾਈ ਉਹਦੇ ਕੋਲੇ ਨਾ ਦੋ ਤਿੰਨ ਵਾਰੀ ਜਾਏ, ਅਸੀਂ ਤਾਂ ਕਿਹਾ ਵੀ ਸਾਡੇ ਨਾਲ ਚੱਲ, ਪਰ ਉਹ ਕਹਿੰਦੀ ਨਾ, ਮੈਂ ਤਾਂ ਇਸੇ ਘਰ 'ਚ ਹੀ ਰਹਿਣਾਗਾ, ਇੱਥੇ ਹੀ ਰਹਿਣਾਗਾ। ਮੈਂ ਤਾਂ ਉਹਨੂੰ ਬਾਹਲਾ ਸਮਝਾਇਆ ਵੀ ਤੂੰ ਇਕੱਲੀ ਕੀ ਕਰੇਂਗੀ, ਕਿ ਰਾਤ ਨੂੰ ਕੋਈ ਬਿਮਾਰੀ ਠਮਾਰੀ ਸੌ ਕੁਛ ਹੋ ਜਾਂਦਾ ਹੈ ਨਾ, ਫਿਰ ਤਾਂ ਕਰਕੇ ਨਵੀਨ ਨੂੰ ਉੱਥੇ ਛੱਡਿਆ ਹੋਇਆ ਹੋਣਾ।
ਸਹੀ ਗੱਲ ਆ ਭੂਆ ਜੀ, ਹੁਣ ਕੱਲੀ ਰਹਿੰਦੀ ਹੈ, ਜੇ ਰਾਤ ਨੂੰ ਸੱਚੀ ਕੁਛ ਹੋ ਗਿਆ, ਨਾਲ ਟੈਨਸ਼ਨ ਇੰਨੀ ਲੈਂਦੀ ਆ, ਫਿਰ ਉਹਦੇ ਕੋਲ ਕੌਣ ਹੋਊਗਾ? ਸਹੀ ਗੱਲ ਆ ਨਵੀਨ, ਤੂੰ ਨਾ ਮੰਮੀ ਕੋਲ ਰਿਹਾ ਕਰ ਤੇ ਮੰਮੀ ਨੂੰ ਮਨਾ ਲਓ ਵੀ ਉਹ ਤੁਹਾਡੇ ਕੋਲ ਵਗ ਜੇ, ਕਿਉਂਕਿ ਮੇਰੇ ਨਾਲ ਤਾਂ ਹੁਣ ਉਹ
ਅਸੀਂ ਤਾਂ ਬਾਹਲਾ ਕਹਿੰਦੇ ਆ, ਅਸੀਂ ਤਾਂ ਦੋਨੇ ਮਾਂ ਪੁੱਤ ਦੋ ਤਿੰਨ ਵਾਰੀ ਜਾਏ, ਪਰ ਉਹ ਸਾਡੀ ਗੱਲ ਹੀ ਨਹੀਂ ਹੁਣ ਸੁਣਦੀ, ਕੀ ਕਰੀਏ?
ਫਿਰ ਹਾਰ ਕੇ ਉੱਥੇ ਮੈਂ ਹੀ ਰਹਿਣ ਲੱਗ ਗਿਆ, ਮੈਂ ਕਿਹਾ ਚੱਲ ਮੈਂ ਰਹਿ ਪੈਨਾ ਫਿਰ।
ਹਾਂ, ਫਿਰ ਇਹ ਕਹਿੰਦਾ ਵੀ ਮੰਮੀ ਚੱਲ ਮੈਂ ਹੀ ਵਗ ਜਾਣਾ ਉੱਥੇ, ਵੀ ਚੱਲ ਤੂੰ ਤਾਂ ਇੱਥੇ ਟਾਈਮ ਪਾਸ ਆਪਣਾ ਹੈਗਾ, ਆਂਢ ਗੁਆਂਢ ਵਰਤ ਕੇ ਵਧੀਆ ਚੱਲ ਟਾਈਮ ਪਾਸ ਦਾ, ਦੁੱਖ ਦੇ ਸੁੱਖ ਦੇ ਸਾਰੇ ਆਉਂਦੇ ਹੈਗੇ ਹਨਾ, ਵੀ ਚੱਲ ਤੂੰ ਤਾਂ ਸਾਰ ਲੇਂਗੀ, ਵੀ ਮਾਮੀ ਦਾ ਔਖਾ ਗਾ, ਤਾਂ ਕਰਕੇ ਇਹਨੂੰ ਉੱਥੇ ਛੱਡਿਆ ਪਿਆ।
ਕੋਈ ਗੱਲ ਨਹੀਂ ਭੂਆ ਜੀ, ਮੈਂ ਤਾਂ ਐਂ ਕਹਿੰਦੀ ਆ ਵੀ ਜਿਹੜੀ ਮੇਰੇ ਨਾਮ ਜ਼ਮੀਨ ਆਉਂਦੀ ਆ, ਮੈਂ ਤਾਂ ਨਵੀਨ ਦੇ ਨਾਮ ਹੀ ਕਰ ਦੂੰਗੀ, ਬਸ ਇਹ ਮੇਰੀ ਮਾਂ ਨੂੰ ਸਾਂਭੀ ਜਾਵੇ।
ਲੈ, ਆਏਂ ਤਾਂ ਪੁੱਤ ਮੈਨੂੰ ਪਤਾ ਸੀ ਤੇਰਾ ਵੀ ਤੂੰ ਆਹੀ ਗੱਲ ਕਰੇਂਗੀ, ਜਿਵੇਂ ਤੈਨੂੰ ਮੈਂ ਕਹਿਤਾ ਤੂੰ ਉਵੇਂ ਕਰੇਂਗੀ। ਹੈਂ, ਨਵੀਨ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਮਨਿੰਦਰ ਮੇਰੀ ਗੱਲ ਨਹੀਂ ਮੋੜਦੀ ਗੀ, ਉਹਨੂੰ ਜਿਵੇਂ ਮੈਂ ਕਹਿਤਾ ਉਹਨੇ ਉਵੇਂ ਹੀ ਕਰਨਾਗਾ।
ਹਾਂ ਲੈ, ਫਿਰ ਕੀ ਹੋ ਜਾਊਗਾ, ਤੇ ਜੇ ਜ਼ਮੀਨ ਮੇਰੇ ਕੋਲ ਹੋਊ, ਉਹੋ ਜਿਹੀ ਮੇਰੇ ਭਰਾ ਕੋਲ ਹੋਊਗੀ ਨਾ।
ਗੱਲ ਆ ਭੈਣੇ, ਤੂੰ ਵੀ ਟੈਨਸ਼ਨ ਨਾ ਲਿਆ ਕਰ।
ਨਾਲੇ ਆਏਂ ਆ ਭਾਈ।
ਵਰਤੂੰਗਾ ਮੈਂ, ਆਇਆ ਜਾਇਆ ਕਰੂੰਗਾ ਤੇਰੇ ਕੋਲੇ।
ਤੇਰੇ ਕੋਲੇ ਵੀ ਆਇਆ ਜਾਇਆ ਕਰੂਗਾ, ਤੇਰੇ ਨਾਲ ਵੀ ਵਰਤੂਗਾ। ਦੇਖ ਹੈਂ, ਜਦੋਂ ਭਾਈ ਇਹਨੇ ਜ਼ਮੀਨ 'ਚ ਤੂੰ ਇਹਦਾ ਨਾਂ ਕਰਾਤੀ, ਫਿਰ ਕਿਉਂ ਨਾ ਵਰਤੂਗਾ? ਹੈਂ?
ਬਸ।
ਤੇਰਾ ਕੁਝ ਵਿਹਾਰ ਤਿਉਹਾਰ ਜੋ ਵੀ ਹੋਊਗਾ, ਤੇਰਾ ਸਾਰਾ ਕੁਝ ਦੇ ਕੇ ਜਾਇਆ ਕਰੂਗਾ। ਗਾਹਾਂ ਭਾਈ ਤੇਰੀ ਕੁੜੀ ਦਾ ਵਿਆਹ ਸ਼ਾਦੀ ਕਰੇਂਗੀ, ਉਦੋਂ ਵੀ ਤੇਰੇ ਨਾਲ ਖੜੂਗਾ।
ਬਸ ਭੂਆ ਜੀ, ਮੈਨੂੰ ਤਾਂ ਹੀ ਆ ਵੀ ਮੇਰਾ ਭਰਾ ਮੇਰੇ ਨਾਲ ਵਰਤਣ ਲੱਗ ਜੇ, ਕੋਈ ਤਾਂ ਹੋਵੇ ਮੇਰੇ ਨਾਲ ਵਰਤਣ ਵਾਲਾ। ਤੈਨੂੰ ਪਤਾ ਇੰਨੇ ਸਾਲ ਹੋ ਗਏ, ਸਾਰੇ ਟੁੱਟੇ ਹੋਏ ਆ ਮੇਰੇ ਨਾਲੋਂ ਤਾਂ।
ਨਹੀਂ, ਕੋਈ ਗੱਲ।
ਚੱਲ ਕੋਈ ਨੀ।
ਟੈਨਸ਼ਨ ਨਾ ਲੈ, ਤੇਰੇ ਨਾਲ ਆ ਅਸੀਂ, ਘਬਰਾਉਣੀ ਕਾਹਤੋਂ ਆ?
ਕੋਈ ਨਹੀਂ ਪੁੱਤ, ਹੁਣ ਆਹ ਗਲਤੀਆਂ ਉਹੀ ਗੱਲ 100 ਵਾਰੀ ਹੋ ਜਾਂਦੀਆਂ ਹੁੰਦੀਆਂ ਨੇ, ਹੈਂ। ਚੱਲ ਜਿਹੜਾ ਕੁਝ ਹੋ ਗਿਆ ਹੋ ਗਿਆ, ਉਹ ਤਾਂ ਪਿੱਛੇ ਹੁਣ ਗਿਆ ਸਾਰਾ ਕੁਝ, ਹਨਾ। ਨਾਲੇ ਆਏਂ ਹੈਗਾ, ਹੁਣ ਤੇਰਾ ਪਿਓ ਵੀ ਮਰ ਗਿਆ, ਫਿਰ ਉਹੀ ਗੱਲ, ਜੇ ਹੁਣ ਤੇਰੇ ਕੋਲ ਜ਼ਮੀਨ ਰਹਿ ਗਈ ਤਾਂ ਲੋਕ ਫੇਰ ਗੱਲਾਂ ਕਰਨਗੇ ਵੀ ਭਾਈ ਆਹੋ, ਨਾਲੇ ਤਾਂ ਪਿਓ ਮਾਰਤਾ, ਨਾਲੇ ਜ਼ਮੀਨ ਲੈ ਗਈ। ਆ ਜ਼ਮੀਨ ਦੇ ਲਾਲਚ ਨਾਲ ਹੀ ਸਾਰਾ ਕੁਝ ਹੋਇਆਗਾ।
ਨਾ ਨਾ ਭੂਆ ਜੀ, ਮੈਂ ਤਾਂ ਅੱਗੇ ਬਹੁਤ ਗੱਲਾਂ ਕਰਾ ਲਈਆਂ ਪਿੰਡ 'ਚ ਲੋਕਾਂ ਤੋਂ, ਹੋਰ ਗੱਲਾਂ ਨਹੀਂ ਮੈਂ ਕਰਾਉਣੀਆਂ। ਜਿਵੇਂ ਤੁਸੀਂ ਕਹਿੰਦੇ ਨਾ ਉਵੇਂ ਜਮੇ ਠੀਕ ਆ ਭੂਆ ਜੀ। ਨਾਲ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਨਾ ਚਾਹ ਪਾਣੀ ਬਣਾ ਕੇ
ਨਾ ਨਾ ਪੁੱਤ, ਚਾਹ ਨਹੀਂ ਪੀਣੀ, ਅਸੀਂ ਹੁਣ ਜਾਂਦੇ ਆਂ। ਮੈਂ ਤਾਂ ਦਵਾਈ ਲੈਣ ਆਈ ਸੀਗੀ ਇੱਥੇ ਤੇ ਮੈਂ ਕਿਹਾ ਚੱਲ ਆਪਾਂ ਇਹਨੂੰ ਹੋਰ, ਇਹ ਮੈਨੂੰ ਦਵਾਈ ਦਵਾਉਣਾ ਸੀ, ਫਿਰ ਜਾ ਕੇ ਤੇਰੀ ਮਾਂ ਕੋਲ ਵੀ ਜਾਣਾ ਇਹਨੇ ਮੈਨੂੰ ਛੱਡ ਕੇ।
ਮਿਲ ਲੈ ਭੈਣੇ, ਚਾਹ ਨਾਲੋਂ ਵੱਧ ਕੇ ਆ।
ਅੱਛਾ।
ਹਾਂ, ਫਿਰ ਉੱਥੇ ਜਾਊਗਾ।
ਫਿਰ ਮੈਂ ਉੱਥੇ ਮੈਂ ਹੁਣ
ਚਾਹ ਤਾਂ ਪੀ ਜਾਓ ਫਿਰ, ਪਹਿਲੀ ਵਾਰ ਮੇਰੇ ਕੋਲ ਆਏ ਹੋ।
ਕੋਈ ਨਹੀਂ ਪੁੱਤ, ਫਿਰ ਪੀ ਕੇ ਜਾਵਾਂਗੇ ਚਾਹ ਪਾਣੀ ਦਾ, ਤੂੰ ਬੇਫਿਕਰ ਹੋ ਜਾ।
ਹੁਣ ਭੂਆ ਜੀ ਆ ਜਾਇਆ ਕਰੋਗੇ ਨਾ ਮੇਰੇ ਕੋਲ?
ਹਾਂ ਪੁੱਤ, ਤੇਰੇ ਕੋਲੇ ਅਸੀਂ ਆਵਾਂਗੇ, ਕੋਈ ਗੱਲ ਨਹੀਂ, ਤੂੰ ਬੇਫਿਕਰ ਰਹਿ। ਤੇ ਆਹ ਮਾੜੇ ਮੋਟੇ ਜਿਹੜੇ ਕਾਗਜ਼ ਪੱਤਰ ਜੇ ਤਿਆਰ ਕਰਾਉਣ ਵਾਲੇ ਆ, ਉਹ ਇਹ ਕਰਾ ਕੇ ਨਾ ਫਿਰ ਸਾਰਾ ਕੁਝ ਤਿਆਰ, ਫਿਰ ਤੈਨੂੰ ਲੈ ਜਾਊਗਾ, ਤੂੰ ਸਾਈਨ ਕਰੇਂ।
ਨਾ ਨਾ, ਕੋਈ ਗੱਲ ਨਹੀਂ ਭੂਆ, ਤੂੰ ਕਾਗਜ਼ ਪੱਤਰ ਤਿਆਰ ਕਰਾ ਲਈ ਨਵੀਨ।
ਲੈਣਾ ਭੈਣੇ,
ਤੇ ਹਾਂ, ਮੈਂ ਸਾਈਨ ਕਰ ਦੂੰਗੀ। ਮੈਂ ਕਹਿੰਦੀ ਸੀ ਕੁੜੀ ਆਉਣ ਚ ਨਾ ਥੋੜਾ ਜਿਹਾ ਟਾਈਮ ਰਹਿ ਗਿਆ, ਨਾਲੇ ਮਿਲ ਜਾਂਦੇ ਤੁਸੀਂ ਕੁੜੀ ਨੂੰ।
ਕੋਈ ਨਹੀਂ।
ਮਨਿੰਦਰ, ਚਾਹ ਬਣੀ ਪਈ ਆ, ਚਾਹ ਪੀ ਲਓ ਆ ਕੇ।
ਮੈਂ ਕਹਿੰਦੀ ਆ ਜਾਓ, ਚਾਹ ਪੀ ਜਾਓ ਭੂਆ ਜੀ।
ਚੱਲ ਫਿਰ ਪੀ ਲੈਨੇ ਆ ਪੁੱਤ ਘੁੱਟ ਚਾਹ ਦੀ।
ਆ ਜਾਓ, ਹੁਣ ਤਾਂ ਬਣਾ ਲਈ ਦੀਦੀ ਨੇ।
ਚੱਲ।
ਬਾਪੂ ਓਏ, ਬਿਮਾਰ ਹੋ ਗਿਆ ਅੱਜ ਹੈਂ?
ਇਹ ਚੰਗਾ ਕੰਮ ਹੈ? ਸਾਰੀ ਦਿਹਾੜੀ ਸੈਫੀ ਦੇ ਨਾਲ ਲੱਗਿਆ ਰਿਹਾ ਕਰ ਬਸ, ਹੈਂ? ਇਹ ਖੇਡਣ ਵਾਸਤੇ ਤੈਨੂੰ ਇਹੀ ਥਿਆ ਆ?
ਬਾਪੂ।
ਘਰੇ ਬੱਚਾ ਹੋਣਾ ਚਾਹੀਦਾ ਸਾਡੇ, ਅਸੀਂ ਵੀ ਖੇਡਣਾ ਚਾਹੁੰਦੇ ਆ, ਅਸੀਂ ਵੀ ਬੱਚਾ ਚੱਕਣਾ ਚਾਹੁੰਦੇ ਆ।
ਤੇ ਫਿਰ ਹੁਣ ਇਹਦੇ ਚ ਮੇਰੀ ਕੀ ਗਲਤੀ ਆ? ਮੈਨੂੰ ਤਾਂ ਦੱਸੋ ਤੁਸੀਂ, ਮੈਨੂੰ ਕਿਉਂ ਬੋਲੀ ਜਾਂਦੇ ਹੋ, ਹੈਂ?
ਹੋਰ ਮੈਂ ਕਿਹਨੂੰ ਬੋਲਾਂ, ਕਿਹਨੂੰ ਆਖਾਂ?
ਗਲਤੀ ਤਾਂ ਤੁਹਾਡੀ ਆ, ਮੱਥੇ ਤਾਂ ਤੁਸੀਂ ਮੇਰੇ ਲਿਆ ਕੇ ਮਾਰੀ ਹੈਗੀ ਉਹ, ਹੈ ਪਤਾ ਤੁਸੀਂ ਨਹੀਂ ਕੀਤਾ ਵੀ ਕੀ ਉਹਦੇ ਵਿੱਚ ਗੜਬੜ ਹੈ ਕੀ ਨਹੀਂ। ਹੁਣ ਸਾਰੇ ਲੋਕ ਤਾਂ ਮੈਨੂੰ ਬੋਲੀ ਜਾਂਦੇ ਨੇ।
ਹੁਣ ਮੈਨੂੰ ਕੀ ਪਤਾ ਸੀ, ਮੈਨੂੰ ਕੀ ਪਤਾ ਸੀ ਇਹਨਾਂ ਗੱਲਾਂ ਦਾ? ਤੁਸੀਂ ਯਾਰ ਨਿਰਾ ਪੂਰਾ ਮੇਰਾ ਕਸੂਰ ਕਿਉਂ ਕੱਢੀ ਜਾਂਦੇ? ਮੈਨੂੰ ਤਾਂ ਇਹ ਗੱਲ ਸਮਝ ਨਹੀਂ, ਮੈਂ ਮਾੜਾ ਕਰਤਾ ਸੀ ਤੇਰਾ? ਚੰਗਾ ਤੈਨੂੰ ਨਾਲ ਫੈਕਟਰੀ ਲੈ ਕੇ ਦਿੱਤੀ, ਇੰਨਾ ਹੋ ਗਿਆ ਕਿਤੇ, ਮੈਨੂੰ ਕੀ ਪਤਾ ਸੀ ਵਿੱਚੋਂ ਆਹ ਗੱਲ ਹੋਊਗੀ।
ਤੇ ਫਿਰ ਬਾਪੂ ਹੁਣ ਕੱਲਾ ਪੈਸਾ ਵੀ ਦੱਸ ਮੈਂ ਕੀ ਸਿਰ 'ਚ ਮਾਰਨਾ ਸੀ, ਜਦੋਂ ਕੋਈ ਔਲਾਦ ਹੀ ਨਹੀਂ ਆ ਸਕਦੀ ਘਰ 'ਚ? ਗੱਲ ਤਾਂ ਹੁਣ ਗੱਲ ਉਹ ਬਾਪੂ ਕਸੂਰ ਤੇਰਾ ਇਹੀ ਹੈ ਕਿ ਜਿਹੜਾ ਤੂੰ ਮੇਰਾ ਇਹਦੇ ਨਾਲ ਵਿਆਹ ਕਰਵਾਤਾ ਹੈ, ਮੇਰੇ ਗਲ ਦੇ ਵਿੱਚ ਢੋਲ ਬੰਨਤਾ।
ਫਿਰ ਇਹ 'ਚ ਮੇਰਾ ਕੀ ਕਸੂਰ ਹੈ?
ਇਹ ਢੋਲ ਤਾਂ ਹੁਣ ਮੈਨੂੰ ਵਜਾਉਣਾ ਹੀ ਪਊਗਾ। ਗੱਲ ਤਾਂ ਗੱਲ ਦੀ ਹੈ ਕਿ ਹੁਣ ਇਹ ਮੇਰੇ ਕੰਨ ਖਾਈ ਜਾਂਦੀ ਹੈ ਵੀ ਜਵਾਕ ਚਾਹੀਦਾ, ਜਵਾਕ ਚਾਹੀਦਾ। ਹੁਣ ਮੈਂ ਕਿੱਥੋਂ ਲਿਆ ਕੇ ਦੇਵਾਂ ਜਵਾਕ? ਗੋਦ ਪਾਉਣ ਨੂੰ ਜਵਾਕ ਤੂੰ ਨਹੀਂ ਮੰਨਦਾ। ਹੁਣ ਮੇਰੇ ਕੰਨ ਖਾ ਕੇ ਹਟੀ ਆ ਸਵੇਰੇ, ਕਹਿੰਦੀ ਵੀ ਐਂ ਕਰਕੇ ਵੀ ਮੇਰੇ ਬਾਪੂ ਨੂੰ ਫੋਨ ਕਰੂੰਗੀ ਮੈਂ ਤੇ ਫਿਰ ਉਹ ਆ ਕੇ ਤੇਰੀ ਕਲਾਸ ਲਾ ਕੇ ਜਾਣਗੇ, ਨਹੀਂ ਤਾਂ ਫਿਰ ਜਵਾਕ ਗੋਦ ਪਾਓ। ਹੁਣ ਦੱਸ, ਪਾ ਲਈਏ ਜਵਾਕ ਗੋਦ?
ਜੇ ਜਵਾਕ ਗੋਦ ਪਾਉਣਾ ਹੁੰਦਾ ਤਾਂ ਉਹਦੇ ਦਾ ਹੀ ਪਾ ਲੈਣਾ ਸੀ, ਮੈਂ ਤੈਨੂੰ ਇੱਕ ਵਾਰੀ ਵੀ ਜਵਾਬ ਨਹੀਂ ਸੀ ਦੇਣਾ। ਪਰ ਮੇਰੀ ਇਹ ਸ਼ਰਤ ਹੈ, ਇਸ ਜ਼ਮੀਨ ਜਾਇਦਾਦ ਪ੍ਰਾਪਰਟੀ ਦਾ ਜੇ ਕੋਈ ਵਾਰਸ ਹੋਊ ਤਾਂ ਮੇਰਾ ਹੀ ਖੂਨ ਹੋਊ, ਇਸੇ ਘਰ ਦਾ ਵਾਰਸ ਹੋਊ, ਬਗਾਨਾ ਨਹੀਂ। ਇਸੇ ਕਰਕੇ ਤਾਂ ਮੈਂ ਕਿਸੇ ਨੂੰ ਗੋਦ ਲੈਣ ਦੇ ਹੱਕ ਵਿੱਚ ਨਹੀਂ ਆ। ਬਸ ਮੈਂ ਤਾਂ ਤੈਨੂੰ ਇਹ ਗੱਲ ਕਹਿਤੀ ਵੀ ਮੈਨੂੰ ਬੱਚਾ ਚਾਹੀਦਾ ਤਾਂ ਤੇਰਾ ਬੱਚਾ ਹੀ ਇਸ ਘਰ ਦਾ ਵਾਰਸ ਚਾਹੀਦਾ।
ਫਿਰ ਬਾਪੂ ਮੇਰਾ ਤਲਾਕ ਕਰਾ ਦੇ, ਮੈਂ ਨਹੀਂ ਰਹਿ ਸਕਦਾ ਇਸ ਜਨਾਨੀ ਨਾਲ।
ਤਲਾਕ ਤੇਰਾ ਕਿਵੇਂ ਹੋ ਜਾਊਗਾ? ਕੌਣ ਮੰਨੂ ਤਲਾਕ ਵਾਸਤੇ? ਨਾਲੇ ਚੰਗੇ ਭਲੇ ਘਰਾਂ ਦੇ ਵਿੱਚ ਤਲਾਕ ਤਲੂਕ ਨਾਮ ਦੀਆਂ ਕੋਈ ਗੱਲਾਂ ਨਹੀਂ ਹੁੰਦੀਆਂ।
ਫਿਰ ਨਾਲੇ ਤੂੰ ਕਹਿੰਦਾ ਵੀ ਵਾਰਸ ਵੀ ਆਪਣੇ ਘਰ ਦਾ ਹੀ ਚਾਹੀਦਾ ਹੈ, ਨਾਲੇ ਤਲਾਕ ਨਹੀਂ ਕਰਾਉਣਾ। ਮੈਂ ਇਸ ਜਨਾਨੀ ਨੂੰ ਰੱਖ ਨਹੀਂ ਸਕਦਾ, ਤੜਕੇ ਹੱਥ ਨੇ ਮੈਨੂੰ ਬਹੁਤ ਕੁਝ ਬੋਲਦੀ ਆ, ਮੈਥੋਂ ਸੁਣਿਆ ਨਹੀਂ ਜਾਂਦਾ। ਨਾਲੇ ਘਾਟ ਇਹਦੇ ਤੇ, ਨਾਲੇ ਇਹਦੀਆਂ ਗੱਲਾਂ ਸੁਣੀਏ।
ਤੂੰ ਇਹਨੂੰ ਰੱਖ ਨਹੀਂ ਸਕਦਾ?
ਨਹੀਂ ਰੱਖ ਸਕਦਾ।
ਤੂੰ ਆਪਦੇ ਦਿਲ 'ਚ ਨਹੀਂ ਰੱਖ ਸਕਦਾ ਤੇ ਮੈਂ ਇਸ ਜਨਾਨੀ ਨੂੰ ਇਸ ਘਰ 'ਚ ਨਹੀਂ ਰੱਖ ਸਕਦਾ, ਠੀਕ ਹੈ? ਤਲਾਕ ਹੋਇਆ ਤਾਂ ਲੋਕਾਂ ਦੇ ਵਿੱਚ ਗੱਲਾਂ ਹੋਣਗੀਆਂ, ਪਰ ਇਹਦਾ ਇੱਕੋ ਇੱਕ ਹੱਲ ਹੈ ਜਿਹੜਾ ਹੋ ਸਕਦਾ ਜੇ ਆਪਾਂ ਚਾਹੀਏ ਤਾਂ।
ਕੀ ਬਾਪੂ?
ਉਹ ਇਹ ਵੀ ਇਹਨੂੰ ਗੱਡੀ ਚਾੜ ਦੇ, ਤੇ ਇਹ ਕੰਮ ਤੈਨੂੰ ਹੀ ਕਰਨਾ ਪਊ। ਤੇ ਦੂਜੀ ਗੱਲ, ਕੱਲ ਨੂੰ ਜੇ ਕੋਈ ਗੱਲਬਾਤ ਹੁੰਦੀ ਹੈ, ਕੋਈ ਥਾਣੇ ਕਚਹਿਰੀ ਦੀ ਕੁਛ ਵੀ ਹੁੰਦਾ, ਤਾਂ ਮੈਂ ਆਪੇ ਸਾਂਭ ਲਊਂ।
ਹਾਂ, ਤੇ ਫਿਰ ਬਾਪੂ ਜਿਹੜੀ ਤੇਰੀ ਯਾਰੀ ਹੈ ਇਹਦੇ ਪਿਓ ਦੇ ਨਾਲ?
ਤੂੰ ਯਾਰੀ ਨੂੰ ਕਰ ਦਫਾ, ਆਪਾਂ ਕੋਈ ਬਹਾਨਾ ਬਣਾ ਦਾਂਗੇ ਵੀ ਸਿਲੰਡਰ ਫਟ ਗਿਆ, ਉਹ ਹੋ ਗਿਆ, ਉਹ ਹੋ ਗਿਆ, ਕੁਝ ਇਸ ਤਰੀਕੇ ਦੇ ਨਾਲ ਪਲਾਨ ਬਣਾ ਦਵਾਂਗਾ। ਹਾਂ, ਨਾਲ ਇੱਕ ਗੱਲ ਹੋਰ, ਆਪਦੀ ਮਾਂ ਕੋਲ ਨਾ ਇਹ ਗੱਲ ਕਰਨ ਬੈਠ ਜੀਂ, ਠੀਕ ਹੈ ਨਾ? ਉਹ ਫੇਰ ਐਵੇਂ ਗੱਲ 'ਚ ਕੰਮ 'ਚ ਕੜਮ ਪਾ ਦਿੰਦੀ ਹੁੰਦੀ ਹੈ।
ਠੀਕ ਹੈ।
ਦੇਖ, ਜੇ ਤੂੰ ਕਰ ਸਕਦਾ ਤਾਂ ਦੇਖ ਲੈ, ਆਖਰੀ ਫੈਸਲਾ। ਤੇ
ਕਰਨਾ ਹੀ ਪਊਗਾ ਮੈਨੂੰ।
ਬਸ ਠੀਕ ਆ, ਹੋਰ ਇਸ ਤੋਂ ਇਲਾਵਾ ਹੋਰ ਕੋਈ ਹੱਲ ਨਹੀਂ ਹੋ ਸਕਦਾ।
ਮੈਂ ਹੁਣ ਕੀ, ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਬਾਪੂ, ਮਾਰਾਂਗੇ ਕਿਹੜੇ ਹਿਸਾਬ ਨਾਲ? ਜੇ ਹੁਣ ਮੈਂ ਉਹਦੇ ਗਲ 'ਚ ਚਾਕੂ ਮਾਰਦਾ ਹੈ, ਤਾਂ ਵੀ ਤਾਂ ਚਾਕੂ ਦੇ ਉੱਪਰ ਫਿੰਗਰਪ੍ਰਿੰਟ ਮੇਰੇ ਆਉਣਗੇ, ਸਾਰਾ ਕੁਝ ਪੋਸਟਮਾਰਟਮ ਦੇ ਵਿੱਚ ਆ ਜਾਊਗਾ।
ਮੈਂ ਤੈਨੂੰ ਪਹਿਲਾਂ ਕਿਹਾ ਨਾ ਵੀ ਕੰਮ ਉਹ ਕਰੋ ਜਿਹਦੇ ਸਬੂਤ ਵੀ ਨਾ ਰਹਿਣ ਤੇ ਕੰਮ ਵੀ ਹੋ ਜੇ, ਤੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ, ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ, ਆਪਣੇ ਤੇ ਗੱਲ ਵੀ ਨਾ ਆਵੇ। ਆਪਾਂ ਇਸ ਤਰੀਕੇ ਨਾਲ ਕਰਦੇ ਆਂ। ਆਪਾਂ ਗੈਸ ਛੱਡ ਕੇ ਖੁੱਲਾ ਤੇ ਰਸੋਈ ਦਾ ਗੇਟ ਬੰਦ ਕਰ ਦਿੰਦੇ ਆ। ਜਦੋਂ ਇਹ ਜਾਊਗੀ, ਇਹਨੂੰ ਕਹਿ ਦਾਂਗੇ ਚਾਹ ਬਣਾ ਜਾ। ਜਦੋਂ ਇਹ ਜਾਊਗੀ, ਜਾ ਕੇ ਇਹਨੇ ਮਾਚਿਸ ਦੀ ਤੀਲੀ ਚਲਾਈ, ਬਸ ਭਾਂਬੜ ਪੂਰਾ।
ਬਾਪੂ, ਆਏ ਤਾਂ ਗੱਲ ਤੇਰੀ ਮੈਂ ਮੰਨ ਗਿਆ, ਪਰ ਤੂੰ ਐਂ ਦੇਖ ਵੀ ਆਪਾਂ ਨੂੰ ਪੂਰੀ ਟਾਈਮਿੰਗ ਦੇ ਨਾਲ ਗੱਲ ਕਰਨੀ ਪਊਗੀ। ਸਿਲੰਡਰ ਦੇ ਨਾਲ ਤਾਂ ਆਪਣਾ ਸਾਰਾ ਘਰ ਵੀ ਉੱਡ ਸਕਦਾ, ਆਪਾਂ ਵੀ ਮਰ ਸਕਦੇ ਆਂ।
ਆਪਾਂ ਰਹਾਂਗੇ ਬਾਹਰਲੇ ਪਾਸੇ, ਉੜਦਾ ਘਰ ਉੱਡੀ ਜਾਵੇ ਯਾਰ, ਇਹੋ ਜਿਹਾ 20 ਘਰ ਪਾ ਲਾਂਗੇ ਹੋਰ, ਠੀਕ ਹੈ ਨਾ?
ਚਲ ਬਸ ਠੀਕ ਆ ਫਿਰ।
ਬਸ ਇਹ ਪਲੈਨਿੰਗ ਕਰਨੀ ਤੂੰ ਸ਼ੁਰੂ ਕਰ।
ਮਾਂ ਨੂੰ ਫਿਰ ਤੂੰ ਆਪੇ ਸਮਝਾ ਲਈਂ।
ਉਹਨੂੰ ਮੈਂ ਆਪੇ ਸਮਝਾ ਲੂੰਗਾ।
ਕੱਲ ਸ਼ਾਮ 8-9 ਵਜੇ ਤੱਕ ਇਹਦੀ ਹੱਤਿਆ ਕਰਨੀ ਪਊਗੀ ਮੈਨੂੰ।
ਜੇ 8-9 ਵਜੇ ਤੱਕ ਹੱਤਿਆ ਕਰ ਦੇਂਗਾ ਤਾਂ ਚੰਗਾ ਰਹੇਗਾ। ਹੁਣ ਮੇਰੀ ਯਾਰੀ ਦੋਸਤੀ ਗਈ ਢੱਠੇ ਖੂਹ 'ਚ ਤੇ ਨਾਲ ਜ਼ਮੀਨਾਂ ਜਾਇਦਾਦਾਂ, ਕਿਉਂਕਿ ਉਹਨਾਂ ਦੇ ਵੀ ਕੁੜੀ ਕੱਲੀ ਸੀ। ਜੇ ਕੁੜੀ ਨਹੀਂ ਰਹੂਗੀ ਤਾਂ ਉਹ ਵੀ ਨਹੀਂ ਰਹਿਣਗੇ। ਕਰ ਲੈਣ ਜਿਹੜਾ ਕੁਛ ਮੇਰਾ ਕਰਦੇ।
ਇੱਕ ਗੱਲ ਆਵਾਂ ਹੈ?
ਹਾਂ।
ਤੂੰ ਵੀ ਸਿਰੇ ਹੀ ਲਾ ਦਿੰਨੀ ਆ ਨਾ, ਖੰਡਾ ਜਿਹਾ ਇੱਥੇ ਰੱਖ ਰੱਖ ਨੂੰ ਚੁਕਾ ਦੀ।
ਬੇ ਪਾਸੇ ਰੱਖਤਾ ਸੀ।
ਤੂੰ ਵੀ ਸਿਰੇ ਹੀ ਲਾ ਦਿੰਨੀ ਆ ਮਾਂ ਨਾ, ਟੋਪੀ ਵਾਲੇ ਕਿੱਲ ਲਾਉਣੀ ਆ ਜਮਾਂ ਨਾ।
ਲੈ।
ਦੇਖ ਲੈ ਟਿਕਾਣੇ ਤੇ।
ਐ ਤੇਰੀ ਮਾਂ ਨੂੰ ਫਿਰ ਕੌਣ ਆਖਿਆ ਉਹ?
ਹਾਂ, ਪੁਰਾਣੀ ਪਾਪਣ ਆ ਤੂੰ, ਪਤਾ ਮੈਨੂੰ।
ਹਾਂ, ਮੇਰੀ ਗੱਲ ਸੁਣ ਲੈ, ਹੁਣ ਆਪਾਂ ਸਕੀਮ ਪੂਰੀ ਪੱਕੀ ਲਾਤੀ ਹੈ।
ਠੀਕ ਹੈ।
ਠੀਕ ਹੈ, ਹੁਣ ਤੂੰ ਕੀ ਕਰਨਾਗਾ ਵੀ ਇੱਕ ਤਾਂ ਕਾਗਜ਼ ਪੱਤਰ ਤਿਆਰ ਕਰਨਾ, ਤੇਰੀ ਮਾਮੀ ਨੂੰ ਇਸ ਗੱਲ ਦਾ ਪਤਾ ਲੱਗੇ।
ਫੇਰ ਉਹੀ ਗੱਲ ਆ, ਮੈਂ ਕੱਚੀਆਂ ਗੋਲਾਂ ਖੇਡੀਆਂ ਮੈਂ? ਪਹਿਲਾਂ ਇਹ ਦੱਸ, ਮਾਮੀ ਨੂੰ ਕੁਛ ਨਹੀਂ ਪਤਾ ਲੱਗਦਾ, ਕਾਗਜ਼ ਪੱਤਰ ਉਹ ਮੇਰੇ ਤੇ ਛੱਡ ਦੇ, ਮੈਂ ਆਪੇ ਤਿਆਰ ਕਰਾ ਲੂੰਗਾ। ਅੱਗੇ ਦੱਸ।
ਬਸ ਤੂੰ ਕਾਗਜ਼ ਪੱਤਰ ਤਿਆਰ ਕਰਕੇ ਇੱਕ ਵਾਰੀ ਮੈਨੂੰ ਫੋਨ ਕਰ ਦੇ।
ਠੀਕ ਆ।
ਠੀਕ ਹੈ, ਫਿਰ ਆਪਾਂ ਉੱਥੇ ਇਹਨੂੰ ਚੜਾ ਲਿਆਵਾਂਗੇ।
ਬਸ ਠੀਕ ਹੈ, ਤੇ ਤੂੰ ਸਾਈਨ ਕਰਵਾ ਲਾਂਗੇ।
ਬਾਹਰੇ ਦੀ ਬਾਹਰੇ ਸਾਈਨ ਤੇਰੇ ਨਿਬੇੜ।
ਓਕੇ, ਬਾਅਦ ਚ ਇਹ ਤੋਂ ਕੀ ਲੈਣਾ, ਆਪਾਂ ਜਿੱਥੇ ਮਰਜ਼ੀ ਜਾਵੇ।
ਆਪਾਂ ਦੱਸ ਕੀ ਲੈਣਾ ਗਾ?
ਹਾਂ, ਨਹੀਂ, ਉਹ ਵਿੱਚ ਉਹ ਤਾਂ ਕਹਿੰਦਾ ਨਹੀਂ ਸੀ ਮੈਂ ਵੀ ਆਇਆ ਕਰਾਂਗੀ ਤੇਰੇ ਕੋਲੇ, ਤਾਂ ਕਹਿੰਦਾ ਵੀ ਇਹ ਤੋਂ ਆਪਾਂ ਕੀ ਲੈਣਾ।
ਕਹਿਣਾ ਹੀ ਸੀ, ਐ ਤਾਂ ਮਿੱਠੀਆਂ ਮਾਰਨੀਆਂ ਹੀ ਸੀ।
ਹਾਂ, ਇਹ ਤਾਂ ਫੇਰ ਹੀ ਜ਼ਮੀਨ ਆਪਣੇ ਨਾਂ ਲੱਗੂਗੀ।
ਹਾਂ, ਐ ਨਾ ਤੂੰ ਮੈਨੂੰ ਅਣਜਾਣ ਸਮਝ ਇਹ ਜੀ।
ਐ ਫਿਰ ਮਾਂ ਕਿਹਦੀ ਆ ਤੂੰ, ਐ ਦੱਸ ਪਹਿਲਾਂ ਮੈਨੂੰ।
ਚੰਗਾ, ਬਾਹਲਾ ਨਾ ਕਰ।
ਚੰਗਾ।
ਵਗ ਜਾ ਉਹਦੇ ਕੋਲ, ਚੰਗਾ?
ਠੀਕ ਆ।
ਨਹੀਂ ਤਾਂ ਕੱਲ ਨੂੰ ਜਾ ਕੇ ਕਾਗਜ਼ ਪੱਤਰ ਤਿਆਰ ਕਰਵਾ ਲਈਂ ਜਿਹੜੇ ਕਰਵਾਉਣੇ ਹੋਏ।
ਬਸ ਆਹ ਕੰਮ ਜਿਹਾ ਕਰਾ ਬਸ ਠੀਕ ਆ ਫਿਰ।
ਫਟਾਫਟ ਹੀ ਨਿਬੇੜਨਾ। ਐ ਨਹੀਂ।
ਚੱਲ ਦੇਖ ਲੈ, ਤੂੰ ਫੋਨ ਜਿਹਾ ਦੇਖੀ ਜਾਂਦੀ ਸੀ।
ਲੈ, ਹੁਣ ਮੈਂ ਫੋਨ ਕੀ ਦੇਖਣਾ ਗਾ ਕਿ ਉਹ ਤਾਂ ਮੈਂ ਕੱਲੀ ਸੀਗੀ।
ਅੱਛਾ।
ਹੁਣ ਤਾਂ ਮੈਂ ਸਕੀਮਾਂ ਘੜੂੰਗੀ ਹੋਰ।
ਬਸ ਠੀਕ ਹੈ, ਠੀਕ ਆ ਬਸ।
ਹਾਂ।
ਚੰਗਾ ਫਿਰ।
ਜਾ ਵਗ ਜਾ, ਚੰਗਾ। ਫੋਨ ਕਰਦੀਂ ਜਾ ਕੇ ਮੈਨੂੰ।
ਬਸ ਠੀਕ ਆ, ਕਰ ਦੂੰਗਾ ਮੈਂ।
ਚੰਗਾ।